ਲੈ ਜਾ, ਲੰਮੀ ਲੈ ਜਾ। ਤੇ ਥੋੜਾ ਜਿਹਾ ਕੁੱਬ ਕੱਬ ਜਿਹਾ ਬਾਹਲਾ ਪਾਉਂਦੀ ਐ।
ਤਾਂ ਲਿਆਏ ਦੇ।
ਰਜਲੀ ਸੇ ਬੱਲੇ ਬੱਲੇ। ਇਹ ਲੇਵਾ ਲੂਵਾ ਤਾਂ ਇਹਦਾ ਵੀ ਸਾਫ ਆ ਊਂ, ਪਰ ਬੰਦੇ ਬਾਹਲੇ ਬਤਾ ਦੇ।
ਮੇਰੇ ਪਾਓ ਕੋਨੀ ਸੀ ਤੁਮਰੋ ਉਂਗਲੀ ਦਾ ਬੁਣ ਬਣਾ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਮਾਨਸਾ ਮੰਡੀ ਤੇ ਪਹੁੰਚੇ ਸੀ ਤੇ ਹਰਿਆਣੇ ਵਾਲੇ ਲੈ ਕੇ ਹੀ ਦੋ ਮੱਝਾਂ, ਤੇ ताऊ के साथ बातचीत कराएंगे। पहले ताऊ के साथ ना। ताऊ, क्या नाम है आपका?
बलबीर है भाई।
बलबीर।
हाँ।
ठीक है, गांव कौन सा है आपका?
गलाडी।
कौन सा?
गलाडी, गलाडी।
गलाटी, ठीक है। जिला कौन सा पड़ जाता है?
संगरूर।
संगरूर, ठीक है। पंजाब में ही रहेगा फिर तो। ठीक है, पहले ठीक है, ठीक है, संगरूर जिला।
हाँ, संगरूर जिला।
और ताऊ, जे वाली भैंस है जो, कौन से ब्यांत में है जी?
या दूजे की है।
नहीं, वो सामने वाली।
या?
हाँ।
या भी दूजे की है।
दूसरी की है?
हाँ।
कितना दूध देगी?
इसका तला देगी जी 17-18 बेचारा।
17-18 लीटर?
हाँ।
बहुत ज़्यादा होता है।
नहीं नहीं, मतलब भी नहीं।
मतलब ही नहीं, ठीक है। और हरियाणा के पास जे बात करें तो हरियाणा से भैंसे लेकर आते हैं। पहले वो आदमी बोल रहा था धमदान साहब के नज़दीक से भैंसे लेकर आते हैं और कहना हिंदी में बात करेंगे। ਚਲੋ ਬਾਈ, ਦਿਖਾ ਦੇ, ਤੋਰ ਦੇ ਇੱਧਰ ਨੂੰ, ਇੱਧਰ ਨੂੰ। ਇਹ ਲੇਵੇ ਲੂਵੇ ਤੋਂ ਹੈਗੀ ਆ ਸਾਫ ਹੂੰ, ਹਨਾ। ਲੈ ਜਾ, ਲੰਮੀ ਲੈ ਜਾ। ਤੇ ਥੋੜਾ ਜਿਹਾ ਕੁੱਬ ਕੱਬ ਜਿਹਾ ਬਾਹਲਾ ਪਾਉਂਦੀ ਹੈ, ਹਨਾ। ਆਹ ਦੇਖ ਲਓ ਤੁਸੀਂ, ਬੰਦੇ ਬਾਹਲੇ ਸ਼ਾਤਰ ਨੇ, ਪੂਰੇ ਦਿਮਾਗ ਦਮੂਗ ਪੂਰਾ ਲਾਉਂਦੇ ਆ। ਤੇ ਤਾਊ, क्या रेट की है इसका?
1.20।
ज़्यादा नहीं है?
ना ना।
बहुत ज़्यादा है।
ज्यादा था वो।
हैं?
ज्यादा हैगा।
मुझे तो बोल रहा था अभी 1 लाख में हो जाएगी।
नहीं नहीं नहीं।
बहुत शातिर दिमाग है इसका भाई का। और जे वाली भी दिखा दे, कोई बात नहीं। ਪਹਿਲਾਂ ਮੱਝਾਂ ਦਿਖਾ ਦਈਏ ਦੋਨੇ। ਤੇ ਇਹਨਾਂ ਦੀ ਅੱਜ ਇੱਥੇ ਗੱਲ ਬਣੀ ਨਹੀਂ, ਮਾਨਸਾ ਮੰਡੀ ਦੇ ਵਿੱਚ ਵੇਚਣ ਆਏ ਸੀਗੇ। ਇਧਰ ਲੰਮੀ ਲੈ ਜਾ। ਇਹ ਲੇਵਾ ਲੂਵਾ ਤਾਂ ਇਹਦਾ ਵੀ ਸਾਫ ਆ ਊਂ, ਪਰ ਬੰਦੇ ਬਾਹਲੇ ਤੇ ਲਿਆ ਤਾਊ ਕਰਾਂ। ਉਹ ਠੀਕ ਆ, ਮੱਝਾਂ ਮੂਝਾਂ ਠੀਕ ਆ, ਪਲੀਆਂ ਪੁਲੀਆਂ ਚੰਗੀਆਂ ਨੇ। ਹਾਂ, 20 ਪਲੱਸ, ਬੱਲੇ ਬੱਲੇ ਬੱਲੇ, ਵੱਡੇ ਵੱਡੇ।
राजली की गरीब है।
कितनी की?
राजली, हाँ, सीधरा।
हांसी ते?
हाँ, सिल्वर राजली तो ले आए थे।
राजली से? ਬੱਲੇ ਬੱਲੇ, राजली से लेकर आया था, कहना हांसी के पास है जी। ਠੀਕ ਹੈ, ਠੀਕ ਹੈ। ਲੈ ਚੈੱਕ ਕਰਿਓ ਮੋਟਿਓ, ਠੀਕ ਹੈ। ਤੇ ਆ ਜਾ ਤਾਊ, ਬੰਨ੍ਹ ਦੇ ਕਰਾਂ। ਤੇ ਤਾਊ, ਇਹ ਕਿੰਨਾ ਦੁੱਧ ਦੇ ਦੂਗੀ?
या देगी भाई 18 लीटर।
18 ਜ਼ਿਆਦਾ ਹੋਈ ਜਾਂਦਾ ਹੈ।
नहीं नहीं, कोई ज्यादा नहीं।
ਕਿੰਨੇ ਦਿਨ ਲੈ ਜੂਗੀ ਇਹਦੇ?
दूजे की ब्यावेगी, 14-15 दिन रह रहे हैं।
ਸੂਣ ਦੇ 14-15 ਦਿਨ। ਲੈ ਵੀ ਚੱਲ ਪਿਆ ਸੌਦਾ।
और क्या?
बता दे।
मेरे पाँव को नहीं सीट, मेरा उंगली दबन दबन।
नहीं, नहीं, ਆਪਾਂ
लाठी आएगा हमारे।
ਆਪਾਂ ਤੈਨੂੰ ਉਂਗਲੀ
नहीं तो तेरा ला तो बता, मैं तो इतने दूंगा कि नहीं?
ਮੇਰਾ ਤੇ ਕਹਿੰਦੇ 80,000 ਦੀ ਮੱਝ ਦੇ ਦੇ।
80,000?
ਹੋਰ ਜੇ ਕੋਈ
ਨਹੀਂ, ਸਾਡੇ ਵਾਲੇ ਰੇਟ ਕਾਇਮ ਲਾਇਆ ਇੱਧਰ ਬੰਦੇ ਨੇ।
हैं? 1.30 की दे दूंगा।
1.30 ਹੈਂ, ਹੁਣ ਦੇਖ ਲਓ ਤੁਸੀਂ। ਤੇ 1.20 ਕਹਿੰਦੇ ਸੀ ਆਪਾਂ ਨੂੰ। ਤੇ ਲੋ ਵੀ ਇਹਦਾ ਮੁੱਲ ਜੇ ਗੱਲ ਕਰੀਏ ਹਨਾ, ਵੀ ਕਰਿਆ ਸੀਗਾ ਇਹਨਾਂ ਨੇ, ਮਤਲਬ ਲੱਖ ਰੁਪਏ ਦੇ ਵਿੱਚ ਕਹਿੰਦੇ ਅਸੀਂ ਦੇ ਦਾਂਗੇ ਇੱਥੇ, ਠੀਕ ਹੈ। ਤੇ ਬਾਕੀ ਇੱਥੇ ਲਾਉਣ ਵਾਲੇ ਬੰਦੇ ਹੈਗੇ 85,000 ਰੁਪਿਆ, 85 ਤੋਂ 90 ਦੇ ਵਿੱਚ ਵਿੱਚ ਲਾਉਂਦੇ ਆ। ਮੈਂ ਇਹ ਜਾਣਕਾਰੀ ਤਾਂ ਦਿੱਤੀ ਹੈ ਵੀ ਆਪਾਂ ਨੂੰ ਪਤਾ ਲੱਗ ਜੇ ਹਨਾ ਮੱਝਾਂ ਦਾ ਕੀ ਜਾਂ ਰੇਟ 'ਚ ਚੱਲੀ ਜਾਂਦਾ। ਤੇ ਊਂ ਮੱਝ ਹੈਗੀ ਆ ਚੰਗੀ, ਭਾਅ 'ਚ ਵੀ ਸੀਗੀ, ਠੀਕ ਲੱਗੀ ਮੈਨੂੰ। ਤੇ ਇੱਕ ਜਿਹੜੀ ਚੜ੍ਹਾ ਲਈ ਉਹ ਇੱਕ ਸਵਾ ਦੀ ਕਹਿੰਦੇ ਸੀ ਹਨਾ, ਤੇ ਮੱਝ ਹੈਗੀ ਆ ਚੰਗੀ। ਤੇ ਠੀਕ ਹੈ ਵੀ ਦੋਸਤੋ, ਹੈ ਧੰਨਵਾਦ, ਵੀਡੀਓ ਸ਼ੇਅਰ ਕਰਿਓ ਜੀ।